गुराया पुलिस ने चोरी ते लुटखो करने वाले चार मेम्बरी ग्रोव नु गिरफ्तार कीता है इस मौके पर गलवट कर दिया ठाढ़ामुखी सिकंदर सिंह ने दसया के पुलिस ने उक्त दोषियों खिलाफ मामला दर्ज कर अगली कार्रवाई शुरू कर है। जी, जी बल, दी थी मानयोग एसएसपी साहब जंदर त्यागी सरदार नरेंद्र सिंह गर्ग और मानयोग सरबजीत राय जी एसपीजी साहब मानयोग शर्मा सिंह बल डीएसपी साउथ रीजन बलोर दी रहनबाई हेठ ਉਹ ਇਲਾਕੇ ਵਿੱਚ ਲੁੱਟਾਂ ਖੋਹਾਂ ਕਰਨ ਵਾਲਾ ਗੈਂਗ ਜਿਹੜਾ ਬਹੁਤ ਅਫਰਦਾ ਸੀ ਜਿੰਨੂੰ ਅਸੀਂ ਜਿਹੜਾ ਚਾਰ ਬੰਦੇ ਜਿੰਨਾਂ ਚੋਂ ਗ੍ਰਿਫਤਾਰ ਕੀਤੇ ਨੇ ਗੌਰਵ ਪੁੱਤਰ ਮਰੇਸ਼ ਦੀਪਕ ਪੁੱਤਰ ਜਿੰਦਰ ਰਾਜਨ ਪੁੱਤਰ ਸ਼ੰਦਰ ਤੇ ਮਨਦੀਪ ਜੱਲੀ ਇਹ ਕਾਫੀ ਦਿਨ ਤੋਂ ਬੁਰਾਇਆ ਏਰੀਆ ਵਿੱਚ ਗਰਿਆ ਸ਼ਹਿਰ ਵਿੱਚ ਘਰਾਂ ਦੇ ਵਿੱਚ ਦਿਨ ਦੇ ਟਾਈਮ ਜਿਹੜੇ ਘਰ-ਬੱਦ ਵੇਚ ਕੇ ਤੇ ਚੋਰੀਆਂ ਕਰਦੇ ਸੀਗੇ ਕਾਫੀ ਇਹਨਾਂ ਨੇ ਪ੍ਰਵਾਸੀ ਮਜ਼ਦੂਰਾਂ ਦੇ ਘਰਾਂ ਦੇ ਕਾਫੀ ਚੋਰੀਆਂ ਕੀਤੀਆਂ ਨੇ ਪੈਸੇ ਮੋਬਾਈਲ ਜੋ ਵੀ ਮਿਲਦਾ ਸੀ ਇਹਨਾਂ ਨੂੰ ਇਹ ਚੋਰੀ ਕਰ ਲੈਂਦੇ ਸੀਗੇ ਤਕਰੀਬਨ ਰਾਤ ਦੇ ਟਾਈਮ 'ਚ ਜਦੋਂ ਨਿਕਲਦੇ ਸੀਗੇ ਤੇ ਤਕਰੀਬਨ ਜਿੰਨੀ ਸ਼ਟਰ ਵਾਲੀਆਂ ਦੁਕਾਨਾਂ ਜਿੱਥੇ ਚੌਕੀਦਾਰ ਨਹੀਂ ਸੀ ਹੁੰਦਾ ਜਾਂ ਚੌਕੀਦਾਰ ਸੁੱਤਾ ਹੁੰਦਾ ਸੀਗਾ ਉਹ ਦੁਕਾਨ ਦਾ ਸ਼ਟਰ ਚੱਕ ਕੇ ਅੰਦਰ ਜਿਹੜਾ ਮੜਾ-ਮੋਟਾ ਵੱਜਿਆ ਕੈਸ਼ ਹੁੰਦਾ ਸੀ ਦੁਕਾਨਦਾਰ ਦਾ ਉਹ ਚੋਰੀ ਕਰ ਲੈਂਦੇ ਸੀ ਤਕਰੀਬਨ ਹੁਣ ਤੱਕ ਇਹਨਾਂ ਨੇ 15 ਵਾਰ ਦਾ ਤਾਂ ਜਿਹੜੀਆਂ ਉਹ ਮੰਨੀਆਂ ਨੇ ਚੋਰੀਆਂ ਛੋਟੇ ਛੋਟੇ ਚੋਰੀਆਂ ਦੁਕਾਨਾਂ ਤੋੜਨੀਆਂ ਸ਼ਕਲ ਤੋੜਨੇ ਜਿਵੇਂ ਗਰਾਿਆਂ ਵਿੱਚ ਇਹਨਾਂ ਨੇ ਸ਼ਕਲ ਤੋੜੇ ਸੀ ਪਹਿਲਾਂ ਰਾਤ ਦੇ ਟਾਈਮ ਦੋ ਜਣਿਆਂ ਨੇ ਉਹ ਮੰਨ ਗਏ ਨੇ ਦੋ ਜਣੇ ਵੀ ਅਸੀਂ ਇਹ ਹੋਇਆ ਸੀਗਾ ਤੇ ਕਾਫੀ ਜਿਹੜਾ ਇਹਨਾਂ ਨੇ ਚੋਰੀਆਂ ਕੀਤੀਆਂ ਚਮਾਂ ਨੂੰ ਜਿਹੜਾ ਹਥਿਆਰ ਸਮੇਤ ਅਸੀਂ ਇਹ ਗ੍ਰਿਫਤਾਰ ਕੀਤਾ ਸਰ ਇਹਨਾਂ ਤੇ ਪਹਿਲਾਂ ਵੀ ਮੁਕਾਦਮਾ ਦਰਜਾ ਕੋਈ ਇਹਨਾਂ ਤੇ ਵਿੱਚੋਂ ਮੁਕਾਦਮੇ ਦਰਜ ਨਹੀਂ ਇਹਨਾਂ ਦੇ ਪਰ ਹੁਣ ਅਸੀਂ ਇਹਨਾਂ ਦੀ ਤਫ਼ਤੀਸ਼ ਕਰਦੇ ਆ ਕਿੱਥੇ ਕਿੱਥੇ ਹੋਰ ਵੀ ਇਹਨਾਂ ਨੇ ਚੋਰੀਆਂ ਕੀਤੀਆਂ ਨੇ ਦਿਨ ਦੇ ਟਾਈਮ ਉਹ ਰਾਤ ਦੇ ਟਾਈਮ ਹੰਤੇ ਕਈ ਨਾプチਸ਼ ਕਰਦੇ ਆ ਠੀਕ ਇਹ ਜਿਹੜਾ ਮﻘਦਮਾ ਅੱਜ ਕੀਤਾ ਹੈਗਾ ਇਹ ਇਥੋਂ ਹੀ ਇੱਕ ਘਰ ਦੇ ਵਿੱਚ ਜਿਹੜੇ ਸੀ ਉਹਨਾਂ ਉਹਨਾਂ ਨੂੰ ਪਛਾਣ ਲਿਆ ਜਿੱਥੋਂ ਇਹ ਗੱਲ ਜਿਹੜੀ ਸਾਹਮਣੇ ਆਈ ਹੈਗੀ ਆ ਉਹ ਅੰਗਰਾਯਾਂ ਦੇ ਰਹਿਣ ਵਾਲੇ ਯਾਰ ਜਿਨ੍ਹਾਂ ਦੇ ਘਰ ਇਹਨਾਂ ਨੇ ਚੋਰੀ ਕੀਤੀ ਸੀਗੀ